ਇਹ ਤੇਲ ਵੀ ਚੈੱਕ ਕਰ।
ਵੀਰ।
ਸਭ ਤੋਂ ਪਹਿਲਾਂ ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਕਿਆ ਕਰਦਾ ਤਾ ਬਾਈ ਆ?
ਆ ਕੁਛ ਨਹੀਂ ਦੇਖ ਰਿਹਾ ਤਾਂ ਬਾਈ, ਮਾੜਾ ਮੋਟਾ ਅੱਗੇ ਪਿੱਛੇ ਕਰਕੇ ਨੇ।
ਅੱਜ ਲਿਆਂਦਾ ਹੈ?
ਇਹ ਜੇ ਆਇਆ ਬਾਈ, ਨਵਾਂ ਫਰੈਸ਼ ਪੀਸ ਆਇਆ ਜਮਾਂ ਹੀ ਇਹ।
ਅੱਜ ਲਿਆਂਦਾ ਹੈ?
ਅੱਜ ਲਿਆਂਦਾ ਵੀਰੇ, ਦੇਖਤਾ ਮਨੇ ਤੈਨੂੰ ਵੱਧ ਪਤਾ ਵੀਰੇ।
ਕਿੰਨਾ ਮਾਡਲ ਆ ਇਹ?
ਮਾਡਲ ਵੀਰੇ ਦੋ ਹਜ਼ਾਰ ਦੋ ਆ।
ਹਾਂ, ਮੇਰੀ ਤਾਂ ਉਮਰ ਲੰਘ ਗਈ ਟਰੈਕਟਰ ਵੇਚਦੀ ਦੀ ਨਾ, ਜਿਹੜਾ ਮੈਨੂੰ ਪਤਾ।
ਤੂੰ ਵੀ ਭੇਤ ਪਾ ਗਿਆ ਹੋਣਾ।
ਹੂੰ
ਇਹ ਸੀਟ ਕਸਣੇ ਵਾਲੀ।
ਭੇਜ ਤਾਂ ਸਾਰੀ ਜ਼ਿੰਦਗੀ ਨਹੀਂ ਆਉਂਦਾ ਬੰਦੇ ਨੂੰ, ਮੈਨੂੰ ਤਿੰਨ ਮਹੀਨਿਆਂ 'ਚ ਆ ਗਿਆ। ਕਿੰਨਾ ਮਾਡਲ ਆ ਬਾਈ, ਕੀ ਹਿਸਾਬ ਕਿਤਾਬ ਆ?
ਤਿੰਨ ਮਾਡਲ ਹੈ ਵੀਰੇ, ਦੋ ਹਜ਼ਾਰ ਤਿੰਨ।
ਤਿੰਨ ਮਾਡਲ ਆ?
ਹਾਂ,
ਮਾਡਲ ਦੇ ਹਿਸਾਬ ਨਾਲ ਤਾਂ ਸਾਫ ਟਰੈਕਟਰ ਯਾਰ।
ਟਰੈਕਟਰ ਸਾਫ ਹੈ ਵੀਰੇ, ਰੰਗ ਰੁੰਗ ਦੇ ਆਪਣੇ ਹਿੱਸੇ ਦਾ ਦਿਖਾ ਬਾਈ ਕਿੰਨਾ ਸਾਰਾ, ਇਹ ਕਿਵੇਂ ਰੰਗ ਖੜਾ ਟਰੈਕਟਰ ਦਾ।
ਹੂੰ
ਆਵਾਜ਼ ਰੁਕ ਜੂ। ਦਿਖਾ ਆਪਣੇ ਵੀਰੇ ਸਾਰਾ ਰਿਮਾਂ ਰੂਮਾਂ ਦਾ ਰੰਗ ਚੈੱਕ ਕਰਾ।
ਸਹੀ ਆ,
ਰਿਮ ਦੇਖ ਆਪਣੇ ਵੀਰੇ, ਪਏ ਐਨ ਸਾਫ ਸੀਸੇ ਵਰਗੇ ਰਿਮ।
ਰਿਮ ਵੀ ਸਹੀ ਆ ਬਾਬਾ। ਤੇਰਾਂ ਦੇ ਟਾਇਰਾਂ 'ਚ ਆਏ ਆ, ਤੇਰਾਂ ਛੇ ਅਠਾਈ ਟਾਇਰ।
ਤੇਰਾਂ ਦੇ ਟਾਇਰਾਂ
ਜੱਗੂ ਹੈਗੇ ਇਹ ਤੇਰੇ ਤਕਰੀਬਨ ਸੱਠ ਪੈਂਹਠ ਪੈਸੇ,
ਵੀਰੇ, ਪੈਂਹਠ ਪੈਸੇ, ਜਾਣੀ ਕਿ ਅਸੀਂ ਤਾਂ ਮਤਲਬ ਕਿ ਸੱਤਰ ਪੈਸੇ ਮੰਨਦੇ ਆ ਬਾਈ, ਪਰ ਚਲੋ ਪੈਂਹਠ ਪੈਸੇ ਮੰਨ ਲੈ।
ਪੈਂਹਠ ਕੁ ਪੈਸੇ ਹੈਗੇ ਆ ਬਾਈ। ਹੂੰ ਦੇਖ ਲਓ ਆਹ ਇੱਧਰ।
ਬਾਕੀ ਦੇਖ ਆਪਣੇ ਪਿੱਛੇ ਤੇ ਕੋਈ ਟੁੱਟ ਭੰਨ ਨਹੀਂ ਟਰੈਕਟਰ ਦੀ ਬਾਈ, ਹੁੱਕ ਐਨ ਵਧੀਆ ਲੱਗੀ ਹੋਈ ਦੇ ਸਾਫ।
ਹਾਂ,
ਠੀਕ ਆ, ਪੀ ਬੀ ਤਰਤਾਲੀ ਨੰਬਰ ਆ।
ਡੰਡਾ ਵੀ ਨਾਲ ਹੈ। ਕੀ ਤਰਤਾਲੀ ਆ ਇਹ?
ਹਾਂ,
ਸਮਰਾਲੇ ਦਾ ਨਾ?
ਇਹ ਤਰਤਾਲੀ ਕਿੱਥੇ ਦਾ? ਮੈਂ ਮੈਂ ਕਹਿੰਦਾ ਖਮਾਣੋ ਦਾ ਯਾਰ।
ਸਮਰਾਲੇ ਦਾ। ਨਹੀਂ ਨਹੀਂ ਨਹੀਂ, ਸਮਰਾਲੇ ਦਾ।
ਅੱਛਾ ਹਾਂ, ਸਮਰਾਲੇ ਦਾ।
ਹੂੰ ਪੀ ਬੀ ਤਰਤਾਲੀ ਸਮਰਾਲੇ ਦਾ। ਤਿੰਨ ਮਾਡਲ ਹੈ ਜੀ। ਮੂਹਰੇ ਵਾਲੇ ਟਾਇਰ ਵੀ ਤਕਰੀਬਨ ਕਿੰਨੇ ਆ ਇਹ ਜੱਗੂ, ਕਿੰਨੇ ਹੋਣਗੇ?
ਮੂਹਰਲੇ ਟਾਇਰ ਵੀ ਬਾਈ ਸੱਠ ਪੈਂਹਠ ਪੈਸੇ ਹੈਗੇ।
ਸੱਠ ਪੈਂਹਠ ਪੈਸੇ ਹੈਗੇ ਮੂਹਰੇ ਵਾਲੇ ਵੀ।
ਠੀਕ ਹੈ ਜੀ। ਬਾਕੀ ਆਪਣੇ ਜ਼ਿਆਦਾਤਰ ਤਾਂ ਇਹ ਜਿਹੜਾ ਸੱਤ ਸੌ ਪੈਂਤੀ ਇਹ ਜ਼ਿਆਦਾਤਰ ਨੀਲੇ ਰੰਗ 'ਚ ਆਇਆ ਹੋਇਆ।
ਇੱਧਰ ਦੇ ਵੀ ਦੇਖ ਲਓ ਬਾਈ। ਹਾਂ, ਇਹ ਸੱਤ ਸੌ ਚੌਵੀ ਆਇਆ ਤਾਂ ਲਾਲ ਚ ਹਨਾ, ਤੁਹਾਡੇ ਕੋਲ ਹੁੰਦਾ ਤਾਂ ਜਿਹੜਾ,
ਹਾਂ, ਸੱਤ ਸੌ ਚੌਵੀ, ਹਾਂ ਸਾਡੇ ਕੋਲ ਪਹਿਲਾਂ ਹੁੰਦਾ ਵਾ।
ਉਹਦਾ ਸਲਾਂਸਰ ਇਦਾਂ ਹੁੰਦਾ ਤਾ, ਆਹ ਆਹ ਸਲਾਂਸਰ ਇੱਥੇ ਥੱਲੇ ਨੂੰ ਹੁੰਦਾ ਤਾ ਉਹਦਾ।
ਹਾਂ ਹਾਂ, ਫਿਰ ਬਾਅਦ ਚ ਕਿਸੇ ਨੇ ਉੱਪਰ ਚ ਆ ਕੇ ਲਾਇਆ ਤੇ
ਹਾਂ, ਤੈਂ ਵੀ ਬਹੁਤ ਚਲਾਇਆ ਬਾਈ ਹਨਾ?
ਹਾਂ, ਮੈਂ ਨਹੀਂ ਚਲਾਇਆ, ਮੈਂ ਨਿਆਣਾ ਦਾ ਯਾਰ।
ਨਹੀਂ, ਗੇੜੇ ਤਾਂ ਦਿੱਤੇ ਨੇ, ਸਿੱਖਿਆ ਤੂੰ ਉਹਦੇ ਪਰੇ ਆ।
ਠੀਕ ਹੈ ਚੱਲ। ਹਾਂ,
ਇਹੋ ਜਿਹੀ ਰੰਗ ਤਾਂ ਉਹ ਆਹ ਡੈਕ ਦੀ ਤਾਰ ਪਾਈ ਵੀ ਤੀ, ਆਹ ਲਾਲ ਜੀ
ਹੋ ਸਕਦਾ ਬਾਈ।
ਬੈਟਰੀ ਤੇ ਪਈ ਵੀ ਹੈ ਨਾ।
ਹਾਂ, ਡੈਕ ਦੀ ਸੁੱਚ ਲੱਗੀ ਵੀ, ਖੋਲ ਖੂਲ ਲਿਆਉਣਾ ਬਾਈ, ਕਈ ਖੋਲ ਖੂਲ ਲਿਆਉਂਦੇ, ਖੋਲ ਲਿਆ ਬਾਈ।
ਬਕਸਾ ਖੋਲ ਲਿਆ ਹੋਣਾ ਅਗਲੇ ਨੇ। ਹੂੰ
ਹੁਣ ਇਹਦਾ ਆਹ ਲੱਗੇ ਹੋਏ ਬਾਈ ਡੈਕ ਤੇ, ਉਹ ਸਾਈਡਾਂ ਤੇ।
ਸਾਈਡਾਂ ਵਾਲੇ। ਹਾਂ,
ਕਈ ਹੁੰਨੇ ਆਪਣੇ ਵੀਰੇ ਡੈਕ ਡੁੱਕ ਲਾ ਲੈਂਦੇ ਆਪਣਾ ਸਮਾਨ,
ਜਿਹਦਾ ਮਹਿੰਗਾ ਹੁਣ ਲਾਉਣਾ ਹੀ ਬਾਈ ਅਗਲੇ ਨੇ।
ਉਹੀ ਗੱਲ। ਬਾਕੀ ਆਪਣੇ ਵੀਰੇ ਟਰੈਕਟਰ ਠੀਕ ਹੈ, ਰੰਗ ਰੂਪ ਦਾ ਸਾਰਾ ਓਰੀਜਨਲ ਹੈ, ਠੀਕ ਹੈ, ਟਚਿੰਗ ਫਚਿੰਗ ਕੋਈ ਹੈ ਨਹੀਂ ਟਰੈਕਟਰ ਨੂੰ।
ਹੂੰ ਹਾਂ,
ਸਭ ਤੋਂ ਬੜੀ ਗੱਲ ਗਾਈ ਕਿਰਲੋਸਕਰ ਦੇ ਇੰਜਣ 'ਚ ਹੈ।
ਕਿਰਲੋਸਕਰ ਦੇ ਇੰਜਨ ਦੀ ਕਿਆ ਹੁੰਦੀ ਆ ਮਤਲਬ
ਆਹ ਪਛਾਣ ਹੁੰਦੀ ਬਾਈ, ਅੰਦਰ ਮੋਹਰ ਲਗੋ ਉਹਦੇ ਸਾਹਮਣੇ ਕਿਰਲੋਸਕਰ ਲਿਖਿਆ ਬੰਦਾ,
ਕਿੱਥੇ? ਹਾਂ, ਉਹ ਲੱਗਿਆ ਵੀ ਬਾਈ ਮੋਰ। ਇਹ ਆਹ ਦੇਖੋ, ਫੋਕਸ ਨਹੀਂ ਹੋ ਰਿਹਾ ਉੱਥੇ,
ਠੀਕ ਹੈ ਵੀਰੇ।
ਉਹ ਲਿਖਿਆ ਹੋਇਆ।
ਬਾਕੀ ਵੀਰੇ ਆ ਦੇ ਲੈ ਇੰਜਣ ਦੇ ਟਰੈਕਟਰ ਦਾ ਕਿੰਨਾ ਸਾਫ਼ ਪਿਆ,
ਸਹੀ ਆ,
ਬਹੁਤ ਸਾਫ਼ ਆ ਟਰੈਕਟਰ ਦਾ
ਅਥਰਾ ਘੋੜਾ ਲਿਖਾਇਆ ਹੋਇਆ ਇਹਨਾਂ ਨੇ।
ਰੰਗ। ਆਪਣੇ ਆ ਦੇ ਲੈ ਅੰਦਰਲੀ ਸਾਈਡ ਵੀ ਰੰਗ ਪੂਰਾ ਖੜਾ ਬਾਈ ਬੌਂਡ ਦੇ।
ਇੱਧਰ ਵੀ ਦੇਖ, ਅਥਰਾ ਘੋੜਾ ਲਿਖਾਇਆ ਵਾ।
ਅਥਰਾ ਘੋੜਾ ਬਾਈ, ਅਥਰਾ ਘੋੜਾ ਹੀ ਹੈ,
ਹੈ ਵੀ ਅਥਰਾ ਘੋੜਾ ਹੀ ਆ ਨਾ ਬਾਈ।
ਅਥਰਾ ਹੀ ਅਥਰਾ, ਬਾਲਾ ਕੱਬਾ ਪਤੰਦਰ ਹੈ।
ਉਧਰ ਸ਼ਕਤੀਮਾਨ ਵਾਲੇ ਅੱਜ ਰੂਟਾਵੇਟਰ ਤਿਆਰ ਕਰ ਰਹੇ ਆ।
ਸ਼ਕਤੀਮਾਨ ਵਾਲੇ ਵੀ ਰੋਟਾਵੇਟਰ ਦੇ ਰਹੇ ਆ ਬਾਈ ਅੱਜ
ਹੂੰ, ਸ਼ਾਫਟ ਸ਼ੂਫਟ ਲੱਗੇ ਵੇ ਸੈੱਟ ਜੀ ਕਰਨ ਨਾ।
ਸ਼ਾਹ ਜੂੜ। ਹਾਂ ਬਾਈ, ਉਹਨਾਂ ਦਾ ਆਏ ਨੇ ਇਹਨਾਂ ਦੀ ਵੀਰੇ ਸਬਸਿਡੀਆਂ ਨਿਕਲੀਆਂ ਹੋਈਆਂ ਹੁਣ, ਤੇ ਹੁਣ ਸਾਰੇ ਮਤਲਬ ਕਿ ਲੈ ਰਹੇ ਆ।
ਹਾਂ ਹਾਂ,
ਆਪਾਂ ਵੀ ਹੁਣ ਦੋ ਤਿੰਨ ਵੀਡੀਓ ਪਾਈਆਂ ਤੇ ਜਿਨ੍ਹਾਂ ਨੇ ਬਾਈ ਭਰੀਆਂ ਵੀ ਸਬਸਿਡੀਆਂ, ਹੁਣ ਟਾਈਮ ਆ ਤਾਂ ਲੈ ਲਓ ਆਪਣਾ।
ਠੀਕ ਆ, ਸਹੀ ਗੱਲ ਆ।
ਫਿਰ ਯਾਨੀ ਕਿ ਹਜੇ ਆਪਣੇ ਰੋਪੜ ਪੰਜਾਹ ਪਚਵੰਜਾ ਬੰਦੇ ਦੀ ਲਿਸਟ ਨਿਕਲੀ ਆ।
ਮਤਲਬ ਪਹਿਲਾਂ ਉਹਨਾਂ ਨੇ ਸੋਲਾਂ ਨੂੰ ਦੇਣੀ ਆ, ਸੋਲਾਂ ਬੰਦਿਆਂ ਨੂੰ।
ਨਾ ਨਾ ਪਹਿਲਾਂ ਸੁਪਰ ਸੀਡਰ ਦੀਆਂ ਹੈਗੀਆਂ ਪਚਵੰਜਾ ਬੰਦਿਆਂ ਨੂੰ, ਜਿਹੜੀਆਂ ਤੀਹ ਲੱਖ ਵਾਲੀਆਂ ਉਹ ਹੈਗੀਆਂ ਸੋਲਾਂ ਬੰਦਿਆਂ ਦੀ।
ਅੱਛਾ, ਉਹ ਸੋਲਾਂ ਦੀਆਂ। ਠੀਕ ਆ।
ਤੇ ਮਤਲਬ ਕਿ ਮਿਲ ਲਗਭਗ ਸਾਰਿਆਂ ਨੂੰ ਜਾਣੇ ਜਿਨ੍ਹਾਂ ਨੇ ਵੀ ਸਬਸਿਡੀ ਭਰੀ ਹੋਈ ਹੈ, ਠੀਕ ਹੈ, ਰਹਿੰਦਾ ਕੋਈ ਨਹੀਂ ਹੈਗਾ ਹੈ ਵੀਰੇ।
ਹੂੰ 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 ਟਾਈਮ ਕਦ ਤੱਕ ਇਹਦਾ ਪਤਾ ਕੁਛ? ਟਾਈਮ
ਆਪਣੇ ਇਹਦਾ ਵੀਰੇ ਮਤਲਬ ਕਿ ਜਿਨ੍ਹਾਂ ਨੇ ਭਰੀ ਹੋਈ ਆ ਲਗਭਗ ਸਭ ਦੀਆਂ ਨਿਕਲ ਜਾਣੀਆਂ, ਜਾਣੀ ਕਿ ਇਹਨਾਂ ਨੇ ਥੋੜ੍ਹੀ ਕਿਸ਼ਤਾਂ ਕਰਕੇ ਕੱਢਣੀ ਥੋੜ੍ਹੀ ਥੋੜ੍ਹੇ ਕਰਕੇ, ਸਮਝ ਗਿਆ ਬਾਈ।
ਇੱਧਰ ਨੂੰ ਹੋ ਜੱਗੂ, ਇੱਧਰ ਨਾ ਇੱਧਰ ਇੱਕ ਤਾਂ ਮਗਰ ਰੋਡ ਚੱਲਦਾ,
ਹੂੰ ਹੂੰ ਬਾਕੀ ਆਪਣੇ ਵੀਰੇ ਟਰੈਕਟਰ ਦੀ ਦੇਖੋ, ਆਪਣੇ ਵੱਲੋਂ ਤਾਂ ਟਰੈਕਟਰ ਠੀਕ ਆ, ਆਪਾਂ ਨੂੰ ਤਾਂ ਹੁਣ ਤੈਨੂੰ ਪਤਾ ਹੀ ਆ,
ਇੱਕ ਇੱਧਰ ਨੂੰ। ਡਿਮਾਂਡ ਦੱਸਣੀ ਬਾਈ ਦੀ।
ਡਿਮਾਂਡ ਸਾਰਾ ਕੁਝ ਦੱਸੋਗੇ ਬਾਈ। ਹੁਣ ਆਪਣੇ ਵੀਰੇ ਆਇਆ ਆਪਣੀ ਚੀਜ਼ ਹੈ, ਆਪਾਂ ਇਹਨੂੰ ਮਾੜਾ ਨਹੀਂ ਕਹਿਣਾ, ਠੀਕ ਹੈ, ਆਪਾਂ ਨੇ ਵਧੀਆ ਹੀ।
ਹੂੰ ਆ ਬਾਈ, ਥੋੜਾ ਜਿਹਾ ਛਤਰੀ ਦਾ ਕੱਪੜਾ ਉੱਪਰਲਾ ਖਰਾਬ ਆ।
ਹਾਂ ਚੱਲ ਇਹ ਤਾਂ ਯਾਰ ਕਿਤੇ ਫਸ ਫੁਸ ਜਾਂਦੀ ਮਾੜੀ ਮੋਟੀ।
ਠੀਕ ਆ, ਹਾਂ
ਬਾਕੀ ਆਪਣੇ ਆ ਦੇਖ ਵੀਰੇ ਮਰਾੜ ਦਿਖਾ ਉੱਪਰ ਤੇ, ਇਹੋ ਜਿਹੇ ਮਰਾੜ ਗਿਆਰਾਂ ਬਾਰਾਂ ਮਾਡਲ ਟਰੈਕਟਰ ਦੇ ਹੁੰਦੇ ਆ ਵੀ ਇੰਨੇ ਸਾਫ ਇਹਦੇ ਭਾਈ ਹੈਂ, ਠੀਕ ਹੈ, ਕੋਈ ਉਹ ਨਹੀਂ ਹੈਗੀ, ਟਰੈਕਟਰ ਬਹੁਤ ਸਾਂਭਿਆ ਹੋਇਆ।
ਸਹੀ ਗੱਲ ਆ। ਹੂੰ, ਇੱਧਰ ਵੀ ਦਿਖਾ ਦਿੰਦੇ।
ਬਾਕੀ ਸਟਾਰਟ ਕਰਕੇ ਦਿਖਾਈਏ ਮਾੜਾ ਜਿਹਾ,
ਸਟਾਰਟ ਕਰਦੇ, ਹਾਂ ਸਟਾਰਟ ਕਰਕੇ ਦਿਖਾ। ਖੜ ਜਾ, ਇੱਧਰ ਨੂੰ ਇੱਧਰ ਨੂੰ ਆਉਣਾ ਮੈਂ ਘੁੰਮ ਕੇ, ਰੁਕ ਜਾ।
ਸਟਾਰਟਿੰਗ ਦੇਖੀ ਟਰੈਕਟਰ ਨੇ ਮਾੜਾ ਜਿਹਾ ਰਾਉਂਡ, ਟਰੈਕਟਰ ਨੇ ਵੀਰੇ ਮਾੜਾ ਜਿਹਾ ਰਾਉਂਡ ਨਹੀਂ ਲੈਣਾ ਹੁਣ ਦੇਖੀ।
ਚੱਲ ਦੇਖਦੇ ਆ, ਚੱਲ
ਵੀਰੇ ਵਧੀਆ ਟਰੈਕਟਰ ਦੀ ਨਾ ਸਟਾਰਟਿੰਗ ਦੇ ਪਤਾ ਲੱਗ ਜਾਂਦਾ ਵੀ ਇੰਜਨ 'ਚ ਦਮ ਹੈਗਾ ਕਿ ਨਹੀਂ ਹੈਗਾ।
ਹੈ ਬਾਈ।
ਹਾਂ
ਚੱਲ ਆ ਵੀ ਇੱਕ ਗੱਲ ਪਤਾ ਲੱਗ ਗਈ ਅੱਜ। ਦਊਂਗਾ ਕਿਹੜਾ ਹੁਣ?
ਮੀਟਰ ਯਾਰ, ਸਾਰੇ ਮੀਟਰ ਚੱਲਦੇ ਆ, ਦਿਖਾ। ਪੰਜਾਹ ਮੀਟਰ ਚੱਲਦਾ ਨਹੀਂ ਹੁੰਦਾ ਪੁਰਾਣੇ ਮਾਡਲ ਦਾ, ਸਾਰੇ ਹੀ ਵਰਕਿੰਗ ਚ ਆ, A to Z ਸਾਰੇ ਮੀਟਰ ਵਰਕਿੰਗ ਚ ਆ ਵੀਰੇ।
ਕਿਆ ਰਿਪੋਰਟ ਆ? ਕਿਆ ਰਿਪੋਰਟ ਆ ਬਾਬੇ?
ਹਾਂਜੀ,
ਕਿਆ ਰਿਪੋਰਟ ਆ ਟਰੈਕਟਰ ਦੀ?
ਰਿਪੋਰਟ ਬਾਈ ਠੀਕ ਆ ਆਪਣੇ ਵੱਲੋਂ ਤਾਂ ਬਾਈ ਠੀਕ ਆ, ਜਿੰਨਾ ਕਿ ਆਪਾਂ ਨੂੰ ਪਤਾ ਮਾਡਲ ਦੇ ਹਿਸਾਬ ਨਾਲ, ਯਾਨੀ ਕਿ ਬਹੁਤ ਵਧੀਆ ਓਕੇ ਚਲਾਈ ਚਲੂਈ, ਠੀਕ ਆ।
ਓਕੇ ਆ। ਹਾਂ,
ਬਾਕੀ ਵੀਰੇ ਗਾਹਕ ਨੇ ਗਾਹਕ ਨੇ ਆਪਣੇ ਹਿਸਾਬ ਨਾਲ ਦੇਖਣਾ ਹੁੰਦਾ ਸੀ, ਆਪਣੇ ਹਿਸਾਬ ਨਾਲ ਦੇਖਣਾ ਹੁੰਦਾ, ਠੀਕ ਆ ਨਾ।
ਇਹ ਤਾਂ ਹੈ।
ਹੁਣ ਮਤਲਬ ਕਿ ਆਪਾਂ ਨੇ ਇਹਦੇ ਤੇ ਸਾਰੀਆਂ ਉਹ ਦੱਸਿਆ ਵੀ ਵਧੀਆ ਟਰੈਕਟਰ, ਗਾਹਕ ਨੇ ਆ ਕੇ ਇਹਦੇ ਚੋਂ ਹੀ ਹੁਣ ਕਿੰਨੇ ਨੁਕਸ ਕੱਢ ਬਾਹਰ ਪੰਪ ਵਾਲਾ ਵੀਰੇ।
ਬਾਹਰ ਪੰਪ ਵਾਲਾ ਨਾ ਇਹ। ਹੂੰ
ਉਹਨੇ ਵੀਰੇ ਸਤਾਨਵੇਂ ਤੱਕ ਆਏ ਅੰਦਰ ਪੰਪ ਵਾਲੇ, ਅਠਾਨਵੇਂ ਕਈਆਂ ਕੋਲ ਸਤਾਨਵੇਂ ਮਾਡਲ ਵੀ ਬਾਈ ਹੈਗੇ ਆ, ਮੈਂ ਦੇਖਿਆ ਅੰਦਰ ਪੰਪ ਵਾਲੇ।
ਅਠਾਨਵੇਂ ਤੋਂ ਬਾਅਦ ਬਾਹਰ ਵਾਲੇ ਆ। ਬਾਹਰ ਵਾਲੇ
ਹਾਂ, ਬਾਹਰ ਪੰਪ ਵਾਲੇ
ਬਾਹਰ ਵਾਲੇ ਹਲਦੇ ਜੰਨਾ ਤੋਂ ਗਰਮੀ ਵਾਲੀ ਆ ਨਾ।
ਉਹ ਹੋ ਜਾਂਦੀ ਆ ਵੀਰੇ, ਗਰਮੀ ਬਹੁਤ ਆ, ਬੁਰਾ ਹਾਲ ਹੋਇਆ ਪਿਆ ਗਰਮੀ ਨਾਲ। ਸਵੇਰ ਦਾ ਪਸੀਨਾ ਸੁੱਕਿਆ ਨਹੀਂ ਹੈਗਾ ਵੀਰੇ ਅੱਜ
ਐਡਾ ਕਿ ਤੂੰ ਕੰਮ ਕਰਦਾ ਰਿਹਾ ਅੱਜ?
ਬਾਈ, ਕਿਆ ਕਰੀਏ ਵੀਰੇ।
ਕਿਆ ਕਰਿਆ ਅੱਜ ਸਾਰੀ ਦਿਹਾੜੀ ਤੈਂ?
ਇਹ ਸਾਬਣ ਦੀਆਂ ਟਿੱਕੀਆਂ ਵਿੱਚ ਪਈਆਂ, ਲਾਈਫ ਬੋਏ ਸਾਬਣ ਦੀ, ਡੈਟੋਲ ਦੀ, ਦੂਆ ਵੀ ਹੈਗਾ ਕੱਪੜੇ ਧੋਣ ਵਾਲਾ,
ਡੈਟੋਲ। ਅੱਛਾ, ਇਹਦਾ ਜ਼ਿਆਦਾ ਏ, ਇਹਦਾ ਮੁੱਕਣਾ ਹੀ ਨਹੀਂ ਹੈਗਾ।
ਇਹ ਜ਼ਿਆਦਾ। ਮਾੜਾ ਜਿਹਾ ਆਪਾਂ ਉੱਧਰ ਵੀ ਦਿਖਾ ਦਈਏ ਸ਼ਕਤੀਮਾਨ ਵਾਲੇ ਵੱਲ
ਉੱਧਰ ਵੀ ਦਿਖਾ ਦਿੰਨੇ ਆ
ਆ ਜਾ, ਇਹਦਾ ਪਾ ਕੇ ਦੱਸਦੇ ਆ ਬਾਈ। ਔਰ ਵੀ ਨਾ ਅੱਜ
ਬਾਈ। ਇੱਧਰ ਬਾਈਆਂ ਨੇ ਵੀ ਖਾਸ ਇਹ ਮੰਗਾਏ ਵੇ ਹੈ।
ਅਨੇ ਵੀਰੇ ਅੱਜ ਦੇ ਤੇ ਇੱਕ ਦੋ ਇਹਨਾਂ ਨੇ, ਮੈਂ ਹੈ ਨਹੀਂ ਤਾਂ ਦੁਪਹਿਰੇ ਬਾਈ ਫੋਨ ਵੀ ਕਰੀ ਗਿਆ।
ਅੱਛਾ, ਹਾਂ
ਤੇ ਅੱਜ ਇੱਕ ਹੋਰ ਚੱਲਿਆ ਨਵਾਂ ਛੇ ਫੁੱਟਾ ਦੇਣ ਲੱਗੇ ਰੋਟਾਵੇਟਰ
ਹਾਂ, ਉਹ ਸ਼ਾਫਟ ਲੱਗੇ ਵੇ ਉਹਦੀ ਕਰਨ ਰੋਟੀ ਰੂਟਾਵੇਟਰ ਨਹੀਂ ਨਵੇਂ ਮੰਗਾਏ ਬਾਈ ਇਹਨਾਂ ਨੇ ਆਹ ਨਾ।
ਉਹ ਲਾਉਣਾ ਬਾਈ ਨੇ, ਨਵੇਂ ਆਏ ਬਾਈ ਸਾਰੇ। ਆ ਛੇ ਫੁੱਟਾ ਦਿੱਤਾ ਬਾਈ ਬਾਈ ਇਹਨਾਂ ਨੇ ਅੱਜ ਸੱਤ ਸੌ ਪੈਂਤੀ ਮਾਡਲ ਹੈਗਾ, ਪੁਰਾਣਾ ਮਾਡਲ ਹੈ।
ਇਹ ਵੀ ਬਾਹਰ ਪੰਪ ਵਾਲਾ ਹਨਾ।
ਹਾਂ, ਹੂੰ ਆ ਚੱਲਿਆ ਬਾਈ ਛੇ ਫੁੱਟਾ ਮਾਡਲ।
ਕਾਤੀ ਸ਼ਾਫਟ
ਇਹਦੇ ਵਾਸਤੇ ਉਹਨੇ ਛੇ ਫੁੱਟਾ ਬਹੁਤ ਆ, ਇਹ ਚੱਕਰ ਵੀ ਹਜ਼ਾਰ ਆ, ਹਜ਼ਾਰ
ਛੇ ਫੁੱਟ ਆਏ, ਇਹ ਛੇ ਫੁੱਟ ਹੈ।
ਇਹਦਾ ਥੋੜਾ ਜਿਹਾ ਗੇਅਰ ਦਾ ਫਰਕ ਆ ਦੂਏ ਨਾਲੋਂ, ਛੋਟਾ ਗੇਅਰ। ਛੇ ਫੁੱਟਾ ਦਿੱਤਾ ਬਾਈ ਨਵਾਂ ਬਾਈ ਇਹਨਾਂ ਨੇ ਅੱਜ, ਚਲਾ ਕੇ ਚਲਾ ਕੇ ਦਿਖਾਉਣਗੇ ਬਾਈ ਨੇ।
ਚਲਾ ਕੇ ਨਹੀਂ ਦੇਖਿਆ ਹਾਲੇ ਮੈਨੂੰ ਲੱਗਦਾ। ਚਲਾਉਣਗੇ ਹੁਣ, ਕਰੂੰਗੇ ਚੈੱਕ।
ਇੱਧਰ ਨੂੰ ਆ ਜਾ ਆਪਣੇ ਵੀ।
ਹੋਰ ਬਾਈ ਠੀਕ ਹੈ?
ਵਧੀਆ ਬਾਈ, ਵਧੀਆ ਵਧੀਆ ਜੀ, ਵਧੀਆ।
ਹਾਂ, ਮਾੜਾ ਜਿਹਾ ਚੱਲਦਾ ਬਾਈ, ਆਵਾਜ਼
ਦੇਤਾ ਫਿਰ ਅੱਜ?
ਹਾਂ ਹਾਂ,
ਆਵਾਜ਼ ਦਿਖਾਈ।
ਕੋਈ ਲੱਗਦੀ ਨਹੀਂ ਬਾਈ, ਮਗਰ ਨੂੰ ਲੱਗੂ ਕਿ ਮੂਹਰੇ ਲੱਗੂ?
ਮੂਹਰੇ ਨੂੰ ਲਾ ਦੂੰ ਹੁਣ। ਡਰਾਈਵਰ ਚੇਂਜ ਹੋਊਗਾ ਹੁਣ। ਲੱਗ ਗਈ। ਹਾਂ
ਟਰੈਕਟਰ ਐਨ ਸਹੀ ਹੋ ਗਿਆ। ਇਹ ਤੇਲ ਵੀ ਚੈੱਕ ਕਰ
ਦੇਖ ਲਾ ਭਾਈ,
ਭਾਈ ਜਮਾਂ ਹੀ ਸਾਇਲੈਂਟ ਆ ਨਾ
ਇਹ ਹਜ਼ਾਰ ਤੱਕ ਵਾਲਾ ਟਰੈਕਟਰ।
ਹਜ਼ਾਰ ਤੱਕ ਲਾ ਲਓ
ਰੋਟਾਵੇਟਰ ਦੀ ਤਾਂ ਆਵਾਜ਼ ਨਹੀਂ ਹੈ ਬਾਈ, ਦੇਖ ਲੈ ਜਮਾਂ ਹੀ ਹੈ ਨਾ, ਜਮਾਂ ਸਾਇਲੈਂਟ ਆ।
ਨਹੀਂ ਨਹੀਂ, ਬਿਲਕੁਲ ਆਵਾਜ਼ ਤਾਂ ਮਲਟੀ ਗੇਅਰ ਹੈ ਵੀ, ਜਿਹੋ ਜਿਹਾ ਮਰਜ਼ੀ ਕਰ ਲਓ ਤਿਆਰ।
ਹੂੰ
ਬਾਈ। ਇਹਨਾਂ ਨੇ ਧੂੜ ਪੱਟੀ ਵੀ ਅੱਜ ਸੁਪਰ ਸੀਡਰ ਵੀ ਦੇ ਦਿੱਤੇ ਬਾਈ ਇਹਨਾਂ ਨੇ ਇੱਕ ਦੋ। ਕਿੱਥੇ ਚੱਲਿਆ ਬਾਈ ਇਹ?
<laughs>
ਇਹ ਬਾਈ ਇੱਥੇ ਚੱਲਿਆ ਟਿੱਬਾ ਟੱਪਰੀਆਂ।
ਟਿੱਬਾ ਟੱਪਰੀਆਂ।
ਠੀਕ ਹੈ ਜੀ।
ਇਹ ਨਾ ਜੇ ਵੱਧ ਘੱਟ ਲੱਗਦਾ ਹੋਇਆ ਤਾਂ ਆਹ ਗਲੀ ਇੱਥੇ ਉੱਚੀ ਕਰ ਲਓ। ਜੇ ਤੁਹਾਨੂੰ ਲੱਗਿਆ ਵੀ ਘੱਟ ਲੱਗਦਾ ਆਪਣਾ ਵੀ ਲੋਡ ਜਿਹਾ ਨਹੀਂ ਮੰਨਦਾ ਟਰੈਕਟਰ, ਫਿਰ ਆਹ ਆਹ ਗਲੀ 'ਚ ਇੱਥੇ ਕਰ ਲਿਓ, ਫਿਰ ਕਟਾਈ ਬਹੁਤ ਹੁੰਦੀ ਹੈ। ਉੱਧਰ ਵੀ ਐਂ ਕਰ ਲਿਓ। ਆਹ ਇਹਦਾ ਹੈਗਾ ਟਰੈਕਟਰ, ਇਹਦੇ ਵਿੱਚ ਤੇਲ ਲੈ ਜਾ, ਇੰਨਾ ਤੇਲ ਰਹਿਣਾ ਚਾਹੀਦਾ, ਨੋਟ ਚ ਨਿਕਲਣਾ ਚਾਹੀਦਾ।
ਇਹ ਕਿਹੜਾ ਮਾਡਲ ਆ ਬਾਈ?
ਉਹ ਹੈਗਾ ਇਹਦਾ ਉੱਪਰਲਾ ਗੇਜ ਵਾਲਾ।
ਕਿੰਨਾ
ਇਹਦਾ ਬਾਈ ਆਪਣੇ ਹੁਣ ਜਿਹਨੇ ਖੇਤੀ ਕਰਨੀ ਆ ਪੁਰਾਣੇ ਟਰੈਕਟਰ ਨਾਲ ਵੀ ਕਰੀ ਹੋ ਜਾਣੀ ਹੈਂ।
ਕਰੀ ਜਾਂਦੇ ਅਗਲੇ, ਇਹ ਤਾਂ ਹੈ ਜੀ ਜਿਹਦੇ ਹੁਣ।
ਆਪਾਂ ਕਹਿ ਦਿੰਦੇ ਵੀ ਬੜਾ ਟਰੈਕਟਰ ਲੈਣਾ, ਮਹਿੰਗਾ ਲੈਣਾ, ਕੰਮ ਤਾਂ ਇਹਨੇ ਵੀ ਸਾਰੇ ਹੀ ਕਰਨੇ ਆ, ਇਹਨੇ ਕਿਹੜੇ ਖੇਤ ਨਹੀਂ ਵਾਹੁਣੇ।
ਹੂੰ ਹੂੰ ਨਾਲੇ ਬਜ਼ੁਰਗਾਂ ਦੇ ਕਹਿ ਕਹਿਣ ਵਾਂਗੂ ਕਹਿੰਦੇ ਕਿਹੜੇ ਥੱਲੇ ਸੱਟਦਾ ਕਿ ਨਹੀਂ?
ਉਹੀ ਗੱਲ ਹੈ, ਆਪਣੀ ਆਪਣੀ ਸਮਝ ਹੈ ਬਾਈ ਹਰੇਕ।
ਹੂੰ
ਬਾਕੀ ਆਪਣੇ ਐ ਵੀਰੇ, ਜੇ ਤਾਂ ਆਪਣੇ ਕੋਲ ਹੈਗੀ ਆ ਵਧੀਆ, ਜਾਣੀ ਕਿ ਫਿਰ ਤਾਂ ਆਪਾਂ ਨੂੰ ਵਧੀਆ।
ਹੂੰ
ਜੇ ਆਪਣੀ ਹੁਣ ਕੀ ਦੋ ਚਾਰ ਕਿੱਲਿਆਂ ਦੀ ਖੇਤੀ ਤਾਂ ਆਪਾਂ ਨੂੰ ਦੋ ਲੱਖ ਵਾਲਾ ਟਰੈਕਟਰ ਵੀ ਕੁਛ ਨਹੀਂ ਕਹਿੰਦਾ ਬਾਈ, ਹਨਾ।
ਇਹ ਤਾਂ ਹੈ।
ਬਾਕੀ ਆਪਣੀ ਆਪਣੀ ਸਮਝ ਹੁੰਦੀ ਬਾਈ ਹਰੇਕ ਦੀ।
ਤੇਰੀ ਕਾ ਸਮਝ ਆ ਬਾਈ?
ਮੇਰੀ ਸਮਝ ਤਾਂ ਬਾਈ ਆਪਣਾ ਤਾਂ ਹੁਣ ਆਪਾਂ ਤਾਂ ਆਪਾਂ ਤਾਂ ਬਿਨਾਂ ਟਰੈਕਟਰ ਤੇ ਵੀ ਸਾਰੀ ਜਾਂਦੇ ਆ,
ਤੂੰ ਵੀ ਦੇ ਆਪਣਾ ਓਪੀਨੀਅਨ। ਅੱਛਾ
ਆਪਾਂ ਤਾਂ ਬਿਨਾਂ ਟਰੈਕਟਰ ਤੇ ਵੀ ਸਾਰਾ ਜਾਂਦੇ ਆ, ਚੱਲੀ ਜਾਂਦਾ ਕੰਮ। ਬਾਕੀ ਬਾਈ ਮੈਂ ਨਾ ਅੱਜ ਥੋੜੀ ਲਿਸਟ ਚੈੱਕ ਕਰਾਉਣੀ ਆ ਰੋਪੜ ਜ਼ਿਲ੍ਹੇ ਦੀ, ਆਪਾਂ ਦਿਖਾ ਦੇਣਾ ਲਿਸਟ ਮਾ ਕਿਹਦਾ ਕਿਹਦਾ ਨਾਂ ਹੈਗਾ।
ਹਾਂ
ਆ ਜਾ ਮੈਂ ਅੰਦਰ ਨੂੰ ਆਇਆ
ਚੱਲ ਦੇਖ ਲੈਂਦੇ ਆ।
ਬਾਈ, ਮਾੜਾ ਜਿਹਾ ਲਿਸਟ ਦਿਖਾਓ। ਆਹ ਆਪਣੇ ਵੀਰੇ ਲਿਸਟ ਆਈ ਹੋਈ ਆ ਸਬਸਿਡੀਆਂ ਦੀ।
ਹਾਂਜੀ ਸਰ, ਜ਼ੂਮ ਕਰ ਦਵਾਂ ਮਾੜਾ ਜਿਹਾ?
ਇਹ ਹਾਂ, ਇਹ ਸਾ ਇਹ ਸਾਰੀ ਸੁਪਰ ਸੀਡਰਾਂ ਦੀ ਆ ਬਾਈ।
ਖੜ ਜਾ ਇੱਕ ਮਿੰਟ।
ਠੀਕ ਹੈ, ਆਪਣੀ ਦੇਖ ਲਓ ਬਾਈ ਜਿਹਦੀ ਦੀ ਨਿਕਲੀ ਹੋਈ ਹੈ, ਕਿੰਨੇ ਦੇ ਨੰਬਰ ਦੇ ਨਾਮ ਆ। ਪਹਿਲਾਂ ਇਹਨਾਂ ਨੇ ਪਚਵੰਜਾ ਬੰਦੇ ਨੂੰ ਦੇਣੇ ਆ, ਪਹਿਲਾਂ ਪਚਵੰਜਾ ਇਹਨਾਂ ਦਾ ਨਾਮ ਆਇਆ ਵਾ।
ਓਕੇ
ਠੀਕ ਹੈ ਵੀਰੇ, ਇੱਧਰ ਦਿਖਾ ਮਾੜਾ ਜਿਹਾ ਫੋਕਸ ਕਰਕੇ।
ਬੈਠ ਜਾ ਨਾਲ।
ਨਾ ਵੀਰੇ ਬੋਲ ਦੇਣਾ। ਚਰਨਜੀਤ ਸਿੰਘ ਦੀ ਨਿਕਲੀ ਹੋਈ ਆ, ਕੁਲਵੀਰ ਸਿੰਘ, ਸਰਬਜੀਤ ਸਿੰਘ, ਜਗਤਾਰ ਸਿੰਘ, ਕੁਲਜੀਤ ਸਿੰਘ, ਪਰਮਜੀਤ ਸਿੰਘ, ਮਨਦੀਪ ਸਿੰਘ, ਤੇਜਿੰਦਰ ਸਿੰਘ, ਬਖਸ਼ੀਸ਼ ਕੁਮਾਰ, ਕੇਸਾ ਸਿੰਘ, ਮਨਜੀਤ ਸਿੰਘ, ਏਕਮ ਸਿੰਘ, ਬਾਰਾਂ ਜਣੇ ਦੀ ਹੋ ਗਈ।
ਉੱਚੀ ਬੋਲ। ਓਕੇ।
ਠੀਕ ਆ। ਜੇ ਆਰ ਸਿੰਘ, ਮਨਿੰਦਰ ਸਿੰਘ, ਇੰਦਰਜੀਤ ਸਿੰਘ, ਭੁਪਿੰਦਰ ਸਿੰਘ, ਪਰਵਿੰਦਰ ਸਿੰਘ, ਜਤਿੰਦਰ ਸਿੰਘ, ਸੁਖਦੇਵ ਸਿੰਘ, ਰਜਿੰਦਰ ਸਿੰਘ, ਰਛਪਾਲ ਸਿੰਘ, ਜਸਵੀਰ ਕੌਰ, ਹਰਮਿੰਦਰ ਸਿੰਘ, ਜਗਤਾਰ ਸਿੰਘ, ਰਾਮ ਸਿੰਘ, ਗੁਰਦੀਪ ਸਿੰਘ, ਪਰਵਿੰਦਰ ਕੌਰ, ਹਰਪ੍ਰੀਤ ਸਿੰਘ, ਕਮਲਜੀਤ ਸਿੰਘ, ਸਿਮਰਨਜੀਤ ਸਿੰਘ, ਸੁਖਪ੍ਰੀਤ ਸਿੰਘ, ਜਗਦੀਪ ਸਿੰਘ, ਕਰਮਜੀਤ ਸਿੰਘ, ਸਤਵੀਰ ਸਿੰਘ, ਅਮਰਜੀਤ ਸਿੰਘ, ਦਦਾਰ ਸਿੰਘ, ਸੈਂਤੀ ਬੰਦੇ ਹੋ ਗਏ ਬਾਈ।
ਸੁਖਪ੍ਰੀਤ ਸਿੰਘ, ਸਿਮਰਜੀਤ ਕਰ ਓਕੇ।
ਪਰਮਿੰਦਰ ਸਿੰਘ, ਜਸਪ੍ਰੀਤ ਸਿੰਘ, ਕੁਲਦੀਪ ਸਿੰਘ, ਜਸਵੀਰ ਸਿੰਘ, ਰਜਿੰਦਰ ਸਿੰਘ, ਗੁਰਪ੍ਰੀਤ ਸਿੰਘ, ਦੁਰਗਾ ਦਾਸ, ਹਰਮਨਜੀਤ ਸਿੰਘ, ਹਰਦੀਪ ਸਿੰਘ, ਅਮਰੀਕ ਸਿੰਘ, ਹਰਕੀਰਤ ਸਿੰਘ, ਬਿਕਰਮਜੀਤ ਸਿੰਘ, ਹਰਮਿੰਦਰ ਸਿੰਘ, ਜਸ਼ਨਜੋਤ ਸਿੰਘ, ਹਰਮਨਜੀਤ ਸਿੰਘ ਤੇ ਜਗਦੀਪ ਸਿੰਘ, ਗੁਰਤੇਜ ਸਿੰਘ। ਇਹ ਬਾਈ ਬੰਦਿਆਂ ਦੀ ਹਜੇ ਆ ਗਈ, ਜਾਣੀ ਕਿ ਜਿਨ੍ਹਾਂ ਨੂੰ ਕਹਿ ਤਾ ਵੀ ਲੈ ਲਓ।
ਪੰਜ ਟਿੱਕ ਵੱਜੇ ਵੇ ਨੇ।
ਜਿਹੜੇ ਹਾਂ ਜਿਹੜੇ ਬਾਕੀ ਬੰਦੇ ਆ ਬਾਈ, ਇਹਨਾਂ ਦੀ ਹਜੇ ਪੈਂਡਿੰਗ ਆ, ਮਤਲਬ ਕਿ ਨਿਕਲ ਆਉਣੀ ਹੈ ਵੀ ਸਾਰੀ।
ਹੂੰ, ਸਹੀ।
ਠੀਕ ਹੈ। ਟੋਟਲ ਕਿੰਨੇ ਬੰਦਿਆਂ ਦੀ ਸਬਸਿਡੀ ਭਰ ਹੋਈ ਆ ਬਾਈ?
ਟੋਟਲ ਤਾਂ ਬਹੁਤ ਹੈ ਨਾ।
ਹਾਂ ਵੀਰੇ, ਸਾਰਾ ਦੱਸ ਦੇਣਾ ਆਪਾਂ ਨੇ। ਟੋਟਲ ਅਮਨੇ ਵੀਰੇ ਆਪਣੇ ਰੋਪੜ ਜ਼ਿਲ੍ਹੇ 'ਚ ਇੱਕ ਸੌ
ਲਾਸਟ ਵਾਲਾ ਕੱਟ ਲਾ।
ਇੱਕ ਸੌ ਅੱਸੀ ਬੰਦਿਆਂ ਦੀ ਨਾ, ਇੱਕ ਸੌ ਸਤਾਸੀ ਜਣੇ ਦੀ ਸਬਸਿਡੀ ਭਰ ਹੋਈ ਆ ਰੋਪੜ 'ਚ, ਜਿਹਦੇ 'ਚ ਤੁਸੀਂ ਕੋਈ ਚੁਰੰਜਾ ਪਤਾ ਨਹੀਂ ਪਚਵੰਜਾ ਬੰਦੇ ਨਿਕਲ ਗਈ, ਬਾਕੀ ਦੇ ਜਾਣੀ ਕਿ ਸਭ ਦੇ ਨਿਕਲੇ ਹੋਣੇ, ਰਹਿੰਦਾ ਕੋਈ ਨਹੀਂ ਹੈਗਾ ਬਾਈ।
ਇੱਕ ਸੌ ਸਤਾਸੀ ਰੋਪੜ ਚ। ਓਕੇ, ਠੀਕ ਆ।
ਠੀਕ ਆ।
ਓਕੇ
ਬਾਕੀ ਜਿਹੜੀ ਤੀਹ ਲੱਖ ਵਾਲੀ ਆ, ਉਹ ਵੀ ਹੈਗੀ ਆ। ਆ ਵੀਰੇ ਬੜੀ ਆ ਜਿਹੜੀ ਤੀਹ ਲੱਖ ਵਾਲੀ ਸਬਸਿਡੀ ਹੈ, ਇਹ ਸਾਰੀ ਲਿਸਟ ਬੜੀ ਆ ਨਿਕਲੀ ਹੋਈ। ਇਹਦੇ 'ਚ ਹੈਗੇ ਆ ਬਾਈ ਟੋਟਲ ਬੱਤੀ ਬੰਦੇ।
ਪਾਣੀ ਤੁਸੀਂ ਹੋਰ ਪੀਓਗੇ ਜੀ?
ਓਕੇ। ਇਹਦੇ ਵੀ ਥੋੜਾ ਅੱਖਰ ਬਰੀਕ ਆ।
ਇਹਦੇ ਵਿੱਚ ਵੀ ਨਾਮ ਬੋਲ ਦੇਣਾ ਬਾਈ। ਹਰਜੀਤ ਸਿੰਘ, ਚਮਕੌਰ ਸਾਹਿਬ ਕੰਪਨੀ। ਆ ਸਾਰੀ ਬਾਈ ਲਿਸਟ ਦਾ ਨਾਮ ਪੜ੍ਹ ਲਿਓ ਆਪਣਾ, ਇਹਨੂੰ ਜ਼ੂਮ ਕਰਕੇ ਦੇਖ ਲਿਓ, ਦਿਖਾ ਦੇ ਮੈਨੇ ਵੀਰੇ ਸਾਰਾ।
ਓਕੇ ਮੈਂ
ਠੀਕ ਹੈ ਵੀਰੇ।
ਹਾਂ, ਓਕੇ। ਚੱਲ ਆ ਜਾ ਫਿਰ। ਜੱਗੂ ਭਾਈ, ਇੱਕ ਗੱਲ ਤਾਂ ਰਹਿ ਹੋ ਗਈ। ਟਰੈਕਟਰ ਤਾਂ ਟਰੈਕਟਰ ਆਪਾਂ ਨੇ ਦਿਖਾਤਾ ਸਾਰਾ, ਫੰਕਸ਼ਨ ਵੀ ਦੱਸਤੇ ਤੇ
ਹਾਂ ਵੀਰੇ, ਰੇਟ ਰਹਿ ਗਿਆ ਇਹਦਾ ਟਰੈਕਟਰ ਦਾ। ਹੂੰ ਦੱਸ ਦੇ ਦੱਸ ਰੇਟ ਅਮਨੇ ਰੇਟ ਵੀਰੇ ਦੱਸ ਦੇਣਾ।
ਰੇਟ ਜਾਇਜ਼ ਜਾਇਜ਼ ਮੰਗੀ।
ਰੇਟ ਰੇਟ ਵੀਰੇ ਜਾਇਜ਼ ਤਾਂ ਅਮਨੇ ਵੀਰੇ, ਰੇਟ ਤਾਂ ਆਪਾਂ ਨੇ ਮੰਗਣਾ, ਡਿਮਾਂਡ ਦੱਸ ਦੇਣੀ ਆਪਾਂ ਨੇ।
ਹਾਂ, ਡਿਮਾਂਡ ਜਾਇਜ਼ ਜਾਇਜ਼ ਜੀ।
ਬਾਕੀ ਗੱਲ ਦੋ ਚਾਲੀ ਵੀਰੇ ਡਿਮਾਂਡ ਹੈ, ਬਾਕੀ ਆਪਾਂ ਦੇ ਦਾਂਗੇ ਜਾਇਜ਼।
ਅੱਛਾ, ਘੱਟ ਵੱਧ ਹੋ ਜੂ।
ਹਾਂ ਵਾਧੂ।
ਬਸ ਠੀਕ ਆ।
ਠੀਕ ਆ ਬਾਈ, ਦੇਖ ਲਿਓ ਜੇ ਕਿਸੇ ਦੇ ਲੋਟ ਲੱਗਦਾ ਹੋਇਆ। ਰੋਪੜ ਖੜਾ ਇਹ।
ਬਾਕੀ ਜੇ ਕਿਸੇ ਨੇ ਕੋਈ ਬਾਈ ਪੁਰਾਣਾ ਟਰੈਕਟਰ ਵੇਚਣਾ ਹੋਇਆ ਤਾਂ ਉਹ ਵੀ ਜ਼ਰੂਰ ਦੱਸਿਆ ਕਰੋ ਵੀਰੇ।
ਹਾਂ
ਪੁਰਾਣਾ ਟਰੈਕਟਰ ਬਾਈ ਬਹੁਤ ਵੀਰਾਂ ਦੇ ਫੋਟੋ ਆਪਾਂ ਨੂੰ ਮਿਲਦੇ ਵੀ ਬਹੁਤ ਟਰੈਕਟਰ ਆਪਣੇ ਵੀਰੇ YouTube।
ਹੂੰ ਹੂੰ ਹੂੰ
ਠੀਕ ਹੈ ਵੀਰੇ, ਆਪਣੇ ਟਰੈਕਟਰ ਦੀਆਂ ਫੋਟੋਆਂ ਵੀਡੀਓ ਪਾ ਦਿਆ ਕਰੋ, ਰੇਟ ਦੱਸ ਦਿਆ ਕਰੋ ਬਾਈ। ਬਾਕੀ ਚਲੋ ਸੌਦਾ ਤਾਂ ਮੌਕੇ ਤੇ ਦੇਖ ਕੇ ਹੀ ਹੁੰਦਾ, ਠੀਕ ਨੀ।
ਉਹ ਤਾਂ ਹੈ ਹੀ ਆ।
ਬਾਕੀ ਕਿਸੇ ਨੇ ਨਵੇਂ ਟਰੈਕਟਰ ਲੈਣੇ ਆ ਬਾਈ, ਉਹ ਵੀ ਜ਼ਰੂਰ ਦੱਸਿਆ ਕਰੋ। ਇੰਡੋ ਫਾਰਮ ਖੜੇ ਆ ਆਪਣੇ ਕੋਲ ਝੋਟੇ ਸਾਹਮਣੇ, ਜੌਂਡੀਅਰ ਖੜੇ ਆ, ਠੀਕ ਹੈ ਜੀ।
ਆ ਇੰਡੋ ਖੜੇ ਆ, ਜੌਂਡੀਅਰ ਇੱਧਰ ਅੱਗੇ ਸੋਨਾਲੀਕਾ, ਉਹਦੇ ਗਾਹਾਂ ਪਚਵੰਜਾ।
ਜਿਹਨੇ ਵੀ ਸਾਡੇ ਰੋਪੜ ਜ਼ਿਲ੍ਹੇ 'ਚ ਕੋਈ ਵੀ ਲੈਣਾ ਟਰੈਕਟਰ ਬਾਈ ਸਵਰਾਜ। ਤੇ ਬਾਈ ਲੋਕੇਸ਼ਨ ਦੱਸ ਦਿੰਦੇ, ਕਈ ਬਾਈ ਲੋਕੇਸ਼ਨ ਹੀ ਦੱਸਦੇ ਆਪਣੇ, ਸ਼੍ਰੀ ਅਨੰਦਪੁਰ ਸਾਹਿਬ, ਚੰਡੀਗੜ੍ਹ ਅਨੰਦਪੁਰ ਸਾਹਿਬ ਰੋਡ ਤੇ
ਆਹ ਹੈਗਾ ਬਾਈ ਚੰਡੀਗੜ੍ਹ ਵਾਲਾ ਰੋਡ, ਚੰਡੀਗੜ੍ਹ ਆਹ ਇੱਧਰ ਆਨੰਦਪੁਰ ਸਾਹਿਬ ਰਹਿ ਗਿਆ, ਆ ਜਾਂਦਾ ਇੱਧਰ ਚੰਡੀਗੜ੍ਹ ਨੂੰ।
ਸਾਹਮਣੇ ਏਜੰਸੀ ਦਿਖ ਜਾਂਦੇ ਆਪਣੇ।
ਠੀਕ ਆ, ਇਹ ਆਹ ਨਾਲ ਹੀ ਆ, ਮਤਲਬ ਰੋਡ ਦੇ ਬਿਲਕੁਲ ਨਾਲ ਹੈ।
ਬਿਲਕੁਲ ਬਾਈ, ਨਾਲੇ ਨਾਲੇ, ਸਹੀ ਗੱਲ।
ਚੱਲੀਏ ਫਿਰ ਹੁਣ, ਗੱਡੀ ਲਿਆਉਣੀ ਚੱਕ ਕੇ ਬਾਈ, ਅਸੀਂ ਸਰੋਣੀ ਦਿੱਤੀ ਹੋਈ ਆ।
ਹੋਰ ਹੋਰ ਵੀਰੇ,
ਚੱਲ ਫਿਰ।
ਚਲੋ ਬਾਈ, ਧੰਨਵਾਦ ਸਾਰਿਆਂ ਦਾ।